ਇੱਥੇ ਅਫਗਾਨਿਸਤਾਨ ਵਾਲੀਆਂ ਗੱਲਾਂ ਨਹੀਂ ਚੱਲਣੀਆਂ। ਪਰ ਤੁਹਾਨੂੰ ਕਿਹੜੇ ਨੇ ਹੱਕ ਦੇ ਤਾ? ਪਹਿਲਾਂ ਇਹ ਦੱਸੋ ਵੀ ਤੁਸੀਂ ਕਿਸੇ ਦੀ ਧੀ ਨੂੰ ਗਲਾ ਘੁੱਟ ਕੇ ਮਾਰ ਦਿਓ ਧੋਖੇ ਨਾਲ, ਚਾਹੇ ਕੋਈ mehron ਆ, ਕੋਈ ਸ਼ਹਿਰੋਂ ਆ, ਕੋਈ ਵੀ, ਇਹਨਾਂ ਦੀ ਸਪੋਰਟ ਕਰਨ ਵਾਲੇ ਜਿੰਨੇ ਵੀ ਆ, ਸਾਰਿਆਂ ਨੂੰ ਚੱਕ ਕੇ ਅੰਦਰ ਸੁੱਟੋ। ਭਾਵੇਂ ਉਹ 4 ਲੱਖ ਤੋਂ ਵੱਧ ਉਹਦੇ ਫਾਲੋਅਰ ਸਾਰੇ ਦੇਖਦੇ ਸੀ, ਸਵਾਦ ਲੈਂਦੇ ਸੀ। ਹਰਾਮ ਦਿਓ ਦੱਲਿਓ ਕੁੱਤਿਓ, ਹਰਾਮ ਦਿਓ ਕੁੱਤਿਓ, ਜੇ ਤੁਹਾਡੇ 'ਚ ਇੰਨੀ ਆਪਣੇ ਅਸਲ ਦੇ ਪਿਓ ਦੇ ਆ ਨਾ ਤੁਸੀਂ, ਤਾਂ ਜਿਸ ਟਾਈਮ, ਵੈਸੇ ਬਹੁਤ ਗਲਤ ਗੱਲ ਆ, ਕਿਸੇ ਵੀ ਇਨਸਾਨ ਨੂੰ ਕਿਸੇ ਦੇ ਵਿਰੁੱਧ ਪੋਸਟ ਪਾਉਣ ਦਾ ਵੈਸੇ ਤਾਂ ਕੋਈ ਹੱਕ ਨਹੀਂ ਹੋਣਾ ਚਾਹੀਦਾ ਵੀ ਅਸੀਂ ਤੈਨੂੰ ਐਂ ਕਰ ਦਿਆਂਗੇ, ਧਮਕੀਆਂ ਦੇਣੀਆਂ ਬਹੁਤ ਗਲਤ ਗੱਲ ਆ। ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਆ, ਪੁਲਿਸ ਦਾ ਰਾਜ ਆ, ਪਰ ਗਾਹੇ ਬਗਾਹੇ ਇਹ ਜਿਹੜੇ ਬੰਦੇ ਆ ਕੇ ਲੋਕਾਂ ਨੂੰ ਧਮਕੀਆਂ ਦਿੰਦੇ ਰਹਿੰਦੇ ਆ, ਉਹਨਾਂ ਨੂੰ ਇੱਕ ਨਸੀਹਤ ਆ ਵੀ ਬੰਦੇ ਬਣ ਜਾਓ। ਇਹ ਪੰਜਾਬ ਆ, ਇਹ ਹਿੰਦੁਸਤਾਨ ਦੀ ਇੱਕ ਸਟੇਟ ਆ ਜਿਹਦਾ ਨਾਂ ਆ ਪੰਜਾਬ। ਇੱਥੇ ਅਫਗਾਨਿਸਤਾਨ ਵਾਲੀਆਂ ਗੱਲਾਂ ਨਹੀਂ ਚੱਲਣੀਆਂ ਵੀ ਤੁਸੀਂ ਜੋ ਦਿਲ ਆਊ ਤੁਸੀਂ ਕਰੋਗੇ। ਹੱਦ ਹੋ ਗਈ ਯਾਰ। ਤੁਹਾਨੂੰ ਕਿਸੇ ਦਾ ਪੇਜ ਨਹੀਂ ਚੰਗਾ ਲੱਗਦਾ, ਨਾ ਦੇਖੋ, ਅਗਲਾ ਜੋ ਮਰਜ਼ੀ ਕਰੇ। ਜੇ ਤੁਹਾਡੇ 'ਚ ਇੰਨੀ ਹਿੰਮਤ ਹੈ ਨਾ, ਤੁਸੀਂ ਬਾਹਰ ਜਾ ਕੇ ਦੇਖੋ ਕੀ ਹੋ ਰਿਹਾ, ਜਾ ਕੇ ਟਿਕਟੌਕ ਤੇ ਦੇਖੋ ਕੀ ਕਰ ਰਿਹਾ। ਬੇਸ਼ੱਕ ਠੀਕ ਆ, ਆਪਾਂ ਤਾਂ ਪਹਿਲਾਂ ਦੱਸਤਾ ਵੀ ਜਿਹੜੀਆਂ ਬੱਚੀਆਂ ਨਗਨ ਦਿਖਾਲਦੀਆਂ, ਬਹੁਤ ਗਲਤ ਗੱਲ ਆ, ਹੋਣਾ ਨਹੀਂ ਚਾਹੀਦਾ, ਕਿਉਂਕਿ ਯਾਰ ਬਾਹਰ ਸਾਰੇ ਇਹ ਚੱਲਦਾ। ਪਰ ਤੁਹਾਨੂੰ ਕਿਹੜੇ ਨੇ ਹੱਕ ਦੇ ਤਾ? ਪਹਿਲਾਂ ਇਹ ਦੱਸੋ ਵੀ ਤੁਸੀਂ ਕਿਸੇ ਦੀ ਧੀ ਨੂੰ ਗਲਾ ਘੁੱਟ ਕੇ ਮਾਰ ਦਿਓ ਧੋਖੇ ਨਾਲ, ਸਮਝਿਆ? ਇਹ ਬਹੁਤ ਵੱਡਾ ਪਾਪ ਆ ਇਹ। ਤੇ ਜੋ ਵੀ ਕਾਨੂੰਨ ਦੀ ਕਾਰਵਾਈ ਆ, ਉਹ ਤਾਂ ਕਰਨਗੇ ਪੁਲਿਸ ਵਾਲੇ, ਪਰ ਆਹ ਜਿਹੜੇ ਲੋਕ ਆ ਕੇ ਸੋਸ਼ਲ ਮੀਡੀਆ ਤੇ, "ਲਓ ਜੀ, ਚੱਕ ਤਾ, ਬਹੁਤ ਵਧੀਆ ਕਰਤਾ।" ਕਿਉਂ, ਕੀ ਵਧੀਆ ਕੀਤਾ ਵੀ? ਤੁਸੀਂ ਹੁੰਦੇ ਕੌਣ ਹੋ? ਤੁਹਾਨੂੰ ਕਿਹੜੇ ਨੇ ਹੱਕ ਦੇ ਤਾ? ਕਿਸੇ ਦੀ ਧੀ ਨੂੰ ਮੌਤ ਦੇ ਘਾਟ ਉਤਾਰਨਾ, ਤੁਸੀਂ ਹੁੰਦੇ ਕੌਣ ਹੋ? ਪਹਿਲਾਂ ਇਹ ਦੱਸੋ। ਸੋ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਿਹੜਾ ਵੀ ਬੰਦਾ ਫੇਸਬੁੱਕ ਤੇ ਇਹੋ ਜਿਹੀਆਂ ਸ਼ਰਾਰਤਾਂ ਕਰਦਾ, ਜਿਹੜਾ ਵੀ ਬੰਦਾ ਕਿਸੇ ਨੂੰ ਧਮਕੀਆਂ ਦਿੰਦਾ, ਇਹ ਗੈਂਗਸਟਰ ਆ। ਇਹਨਾਂ ਗੈਂਗਸਟਰਾਂ ਨੂੰ ਸਾਰਿਆਂ ਨੂੰ ਨੱਥ ਪਾਓ। ਚਾਹੇ ਕੋਈ mehron ਆ, ਕੋਈ ਸ਼ਹਿਰੋਂ ਆ, ਕੋਈ ਵੀ, ਇਹਨਾਂ ਦੀ ਸਪੋਰਟ ਕਰਨ ਵਾਲੇ ਜਿੰਨੇ ਵੀ ਆ, ਸਾਰਿਆਂ ਨੂੰ ਚੱਕ ਕੇ ਅੰਦਰ ਸੁੱਟੋ। ਪਤਾ ਲੱਗੇ ਵੀ ਅਸੀਂ ਆਪਣੇ ਪੰਜਾਬ ਨੂੰ ਅਫਗਾਨਿਸਤਾਨ ਨਹੀਂ ਬਣਾਉਣਾ। ਹੱਦ ਹੋ ਗਈ ਯਾਰ।
ਮਾਮਿਓ, 4 ਲੱਖ ਤੋਂ ਵੱਧ ਉਹਦੇ ਫੋਲੋਅਰ ਸਾਰੇ ਦੇਖਦੇ ਸੀ, ਸਵਾਦ ਲੈਂਦੇ ਸੀ, ਹਰਾਮ ਦਿਓ, ਦੱਲਿਓ, ਕੁੱਤਿਓ। ਉਸ ਟਾਈਮ ਤਾਂ ਤੁਹਾਨੂੰ ਉਹ ਬੜੀ ਚੰਗੀ ਲੱਗਦੀ ਸੀ, ਹੈਂ? ਮਰਨ ਦੇ ਟਾਈਮ ਸ਼ਰਮ ਨਹੀਂ ਆਉਂਦੀ, ਲਾਹਨਤੀਓ, ਕੋਈ ਉਹਦੇ ਪਿੱਛੇ ਨਹੀਂ ਗਿਆ। ਐਨੇ ਹੋ ਤੁਸੀਂ ਦਲੇਰ। ਕੌਣ ਸੀਗਾ ਉਹਦਾ ਫੋਲੋਅਰ, ਪਹਿਲਾਂ ਇਹ ਦੱਸੋ, ਜਿਹੜੇ ਬਾਰ ਬਾਰ ਉਹ ਚੱਕ ਲਓ, ਰੱਖ ਲਓ, ਐ ਉਹ ਫਲਾਨ, ਉਹ ਧਮਕਾਨ। ਹੱਦ ਹੁੰਦੀ ਹੈ ਯਾਰ ਕਿਸੇ ਗੱਲ ਦੀ। ਅਗਲੀ ਠੀਕ ਹੈ, ਆਪਣਾ ਜੋ ਵੀ ਕਰਦੀ ਹੈ, ਸਾਨੂੰ ਕੀ ਮਤਲਬ ਉਹਦੇ ਨਾਲ। ਜੇ ਤੁਹਾਡੀ ਹਿੰਮਤ ਹੈ ਤੇ ਜਾਓ ਟਿਕਟੌਕ ਤੇ, ਪਤਾ ਲੱਗੇ ਇੱਥੇ ਕੀ ਆ। ਕਿਹਨੂੰ ਕਿਹਨੂੰ ਧਮਕੀਆਂ ਦੇਵੋਗੇ? ਧੂੰਆਂ ਕੱਢ ਦਿੰਦੇ ਅਗਲੇ ਬਾਹਰ। ਇੱਥੇ ਬੈਠੇ ਬੁੱਝੜੋ ਗੱਲਾਂ ਕਰਦੇ ਰਹਿੰਦੇ ਆ, ਨਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕੰਮ ਕੋਈ ਧੇਲੇ ਦਾ ਨਹੀਂ ਕਰਨਾ ਤੁਸੀਂ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ, ਕਰੋ ਥਾ ਉੱਥੇ ਜਾ ਕੇ ਪੰਗਾ, ਲਾਓ ਥਾ ਉਹਨਾਂ ਨੂੰ। ਸਾਰਿਆਂ ਨੂੰ ਪਤਾ, ਅਗਲੇ ਮੰਨ ਵੀ ਗਏ ਵੀ ਅਸੀਂ ਕੀਤੀਆਂ। ਹਰਾਮ ਦਿਓ ਕੁੱਤਿਓ, ਜੇ ਤੁਹਾਡੇ 'ਚ ਐਨੀ ਆਪਣੇ ਅਸਲ ਦੇ ਪਿਓ ਦੇ ਆ ਨਾ ਤੁਸੀਂ, ਤਾਂ ਜਿਸ ਟਾਈਮ 15 ਦੇ ਵਿੱਚ ਆ ਝੂਠੇ ਸੌਦੇ ਵਾਲੇ ਦੇ ਬੰਦਿਆਂ ਨੇ ਕਿਹਾ ਸੀ, "ਉਹ ਸਿੱਖੋ, ਉਹ ਸਿੱਖੜੋ," ਨਾਲੇ ਏਦਾਂ ਕਿਹਾ, "ਉਹ ਸਿੱਖੜੋ, ਜੇ ਤੁਹਾਡੇ 'ਚ ਹਿੰਮਤ ਆ ਤਾਂ ਛੁਡਾ ਲਓ, ਆ ਤੁਹਾਡਾ ਗੁਰੂ ਲੈ ਚੱਲੇ ਆ।" ਜਦ ਤੁਸੀਂ ਕਿੱਥੇ ਸੀ? ਜਦ ਨਹੀਂ ਤੁਹਾਡਾ ਖੂਨ ਖੌਲਿਆ। ਸਿੱਖਾਂ ਲਈ ਗੁਰੂ ਤੋਂ ਵੱਡਾ ਕੋਈ ਨਹੀਂ, ਜਦ ਤੱਕ ਕਿਸੇ ਕੰਜਰ ਦਾ ਨਹੀਂ ਖੂਨ ਖੌਲਿਆ। ਹੁਣ ਜਿਹੜਾ ਉੱਠਦਾ, ਲਓ ਜੀ ਸ਼ਾਬਾਸ਼ ਦਿੰਦੇ ਆਏ ਆ ਫਲਾਨ, ਹੱਦ ਹੋ ਗਈ ਤੁਹਾਡੀ ਯਾਰ, ਹੈਂ? ਤੁਸੀਂ ਹੁੰਦੇ ਕੌਣ ਹੋ ਕਿਸੇ ਦੀ ਧੀ ਨੂੰ ਮਾਰਨ ਵਾਲੇ? ਪਹਿਲਾਂ ਇਹ ਦੱਸੋ, ਤੁਹਾਨੂੰ ਕਿਹਨੇ ਹੱਕ ਦੇ ਦਿੱਤਾ ਇਹ? ਹੱਦ ਹੋ ਗਈ ਯਾਰ, ਹੈਂ? ਆਹ ਕੁਝ ਫੇਸਬੁੱਕ ਵਾਲੇ, ਲਓ ਜੀ, ਚੱਕ ਲਓ ਜੀ, ਇਨਸਾਫ ਕਰਤਾ ਜੀ, ਆਹ ਕਰਤਾ, ਸਾਲੇ ਇਨਸਾਫ ਦੇ ਨਾ ਹੋਣ ਤਾਂ, ਹੈਂ? ਗੰਦੇ ਤਾਂ ਤੁਸੀਂ ਲੋਕ ਹੋ, ਗੰਦੀ ਤਾਂ ਤੁਹਾਡੀ ਸੋਚ ਹੋ, ਜਿਹੜੇ ਤੁਸੀਂ ਦੇਖਦੇ ਸੀ ਇਹੋ ਜਿਹੇ। ਜੇ ਕੋਈ ਫਿਰ ਸੋਸ਼ਲ ਮੀਡੀਆ ਤੇ ਗੰਦ ਵਾ, ਉਹਨੂੰ ਬਲੌਕ ਕਰ ਦਿਓ, ਨਾ ਦੇਖੋ, ਗੱਲ ਖਤਮ। ਪਰ ਨਹੀਂ, ਤੁਸੀਂ ਸਵਾਦ ਵੀ ਲੈਣੇ ਆ, ਸਮਝਿਆ? ਸਾਰੇ ਪਾਸੇ ਹੋ ਜਾਂਦੇ ਯਾਰ ਤੁਸੀਂ, ਹੱਦ ਹੋ ਗਈ ਯਾਰ। ਇਹ ਹੈ ਸਾਡੀ ਪੰਜਾਬੀਅਤ। ਕੋਈ ਵੀ ਕਿਸੇ ਵੀ ਸਟੇਟ ਦਾ ਬੰਦਾ ਆ ਕੇ ਜਿਹੜਾ ਪੰਜਾਬ 'ਚ ਰਹਿੰਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦਾ, ਸਮਝਿਆ? ਤੇ ਉਹ ਕੌਰ ਲਿਖਾਵੇ, ਉਹ ਸਿੰਘ ਲਿਖਾਵੇ, ਤੁਹਾਨੂੰ ਕੀ ਤਕਲੀਫ ਹੈ ਭਾਈ? ਪਹਿਲਾਂ ਦੱਸੋ। ਤੁਸੀਂ ਚੰਦ ਕੁ ਬੰਦੇ ਆ ਜਿਹੜੇ ਆਪਣੇ ਆਪ ਨੂੰ ਸਮਝਦੇ ਆ ਵੀ ਤੁਸੀਂ ਆ ਪੰਜਾਬ ਦੇ ਮਾਲਕ। ਯਾਰ, ਹੱਦ ਹੋ ਗਈ। ਲਾਅ ਐਂਡ ਆਰਡਰ ਹੈ ਇੱਥੇ, ਪੁਲਿਸ ਆ, ਡੀਜੀਪੀ ਸਾਹਿਬ ਆ, ਸਾਰੇ ਹੀ ਆ, ਹੈਂ, ਸਰਕਾਰ ਚੱਲਦੀ ਆ। ਪਰ ਨਹੀਂ, ਤੁਸੀਂ ਆਪਣੇ ਆਪ ਨੂੰ ਦੱਲੇ ਸਮਝਦੇ ਆ ਵੀ ਤੁਸੀਂ ਆ ਪੰਜਾਬ ਦੇ ਰਾਖੇ। ਸਾਲੇ ਭੰਗ ਪੀ ਪੀ ਕੇ, ਹੈਂ, ਸਾਲੇ ਭੰਗੀ ਲੋਕਾਂ ਨੂੰ ਦੂਜਾ ਦੱਸਦੇ ਆ। ਹੱਦ ਹੋ ਗਈ ਯਾਰ।
ਆਹ ਹਾਲਾਤ ਕੀਤੇ ਇਹਨਾਂ ਨੇ ਪੰਜਾਬ ਦੇ ਵਿੱਚ। ਫਿਰ ਅਸੀਂ ਐਂ ਕਰ ਦਿਆਂਗੇ, ਅਸੀਂ ਵਕੀਲ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਤੁਸੀਂ ਵਕੀਲ ਕਰੋ, ਉਹ ਜਦ ਕਿੱਥੇ ਮਰ ਗਏ ਹੈ ਤੁਸੀਂ? ਜਿੱਦਣ ਉਹ ਲੈ ਕੇ ਗਏ ਆ, ਉਹ ਸਿੱਖੜੋ, ਤੁਹਾਡਾ ਗੁਰੂ ਲੈ ਚੱਲੇ, ਹਿੰਮਤ ਹੈਗੀ ਤਾਂ ਆ ਜਾਓ। ਜੇ ਗੋਲੀਆਂ 'ਚ ਦਮ ਸੀਗਾ ਤਾਂ ਜਦ ਜਾਂਦੇ ਕਰਦੇ, ਫਿਰ ਤਾਂ ਕੌਮ ਵੀ ਪਿੱਛੇ ਖੜ੍ਹਦੀ। ਕਿਸੇ ਗਰੀਬ ਨੂੰ ਦੱਬਦੇ ਹੋ, ਸੁੱਖੇ ਹੋਣੀਂ ਸ਼ਰੇਆਮ ਮੰਨੇ ਆ, ਅਸੀਂ ਆਹ ਕੀਤਾ। ਕਰੋ ਸਾ ਜੇ ਕੋਈ ਤੁਹਾਡੇ 'ਚ ਦਮ ਆ ਤਾਂ। ਪਰ ਨਹੀਂ, ਉਹ ਗਰੀਬੜੀ ਤੇ ਜ਼ੋਰ ਚੱਲਣਾ ਸੀ। ਉਹ ਜੋ ਵੀ ਸੀਗੀ, ਸਾਨੂੰ ਉਹਦੇ ਨਾਲ ਕੀ ਮਤਲਬ ਹੈ ਬਈ? ਤੁਹਾਨੂੰ ਨਹੀਂ ਚੰਗਾ ਲੱਗਦਾ, ਨਾ ਦੇਖੋ। ਸੋਸ਼ਲ ਮੀਡੀਆ ਤੇ ਕੱਲ੍ਹ ਦਾ ਬਕਵਾਸਬਾਜ਼ੀ ਕਰਨ ਲੱਗੇ ਆ, ਆਏ ਆ, ਫਲਾਨ ਆ, ਧਮਕਾਨ ਆ। ਲੈ ਦੱਸ, ਇਹੀ ਆ ਗੁਰੂ ਦੇ ਪਿਆਰੇ, ਇਹੀ ਆ ਸਿੱਖ, ਸਮਝਿਆ? ਸਾਲਿਓ, ਐਦਾਂ ਹੀ ਅਫਗਾਨਿਸਤਾਨ ਦੇ ਵਿੱਚ ਪੰਗਾ ਪਿਆ ਸੀ, ਸਮਝਿਆ? ਤਦੇ ਨਹੀਂ ਕੋਈ ਮੂੰਹ ਕਰਦਾ। ਲੋਕਾਂ ਨੇ ਗੁਰਦੁਆਰੇ ਜਾਣਾ ਛੱਡ ਦੇਣਾ ਜਿਸ ਹਿਸਾਬ ਨਾਲ ਤੁਸੀਂ ਕਰਦੇ ਆ। ਇਹਨਾਂ ਨੂੰ ਨੱਥ ਪਾਓ, ਇਹਨਾਂ ਲੋਕਾਂ ਨੂੰ, ਇਹਨਾਂ ਨੂੰ। ਜਿਹੜੇ ਵੀ ਕਿਸੇ ਧੀ ਭੈਣ ਨੂੰ, ਬੇਗਾਨੀ ਨੂੰ, ਭਾਵੇਂ ਉਹ ਜੋ ਮਰਜ਼ੀ ਕਰੇ, ਕਿਸੇ ਨੂੰ ਕੋਈ ਮਤਲਬ ਨਹੀਂ, ਕੋਈ ਸਾਲਾ ਨਹੀਂ ਲੱਗਦਾ, ਸਿੱਧੀ ਗੱਲ ਆ, ਹੈਂ। ਹੱਦ ਹੋ ਗਈ ਯਾਰ, ਤੁਸੀਂ ਹਰ ਪਾਸੇ ਤੁਸੀਂ ਦੂਜਾ ਬਣੀ ਫਿਰਦੇ ਹੋ। ਕੱਲ੍ਹ ਦਾ ਚੀਕ ਚਿਹਾੜਾ ਪਾਇਆ ਪਿਆ ਸੋਸ਼ਲ ਮੀਡੀਆ ਤੇ, ਕਿੱਡੇ ਇਹ ਰੱਬ ਬਣ ਗਏ ਆ, ਹੈਂ, ਵੀ ਇਹਨਾਂ ਨੇ ਇਨਸਾਫ ਕਰਤਾ ਜੀ, ਆਹ ਕਰਤਾ, ਸਮਝਿਆ? ਇੱਥੇ ਬਾਹਰ ਕੀ ਹੋ ਰਿਹਾ ਪਤਾ, ਜਾ ਕੇ ਖੋਲ੍ਹ ਕੇ ਦੇਖੋ ਟਿਕਟੌਕ ਕੀ ਆ ਤੁਹਾਨੂੰ, ਕਿਹਨੂੰ ਕਿਹਨੂੰ ਤੁਸੀਂ ਲਾਉਂਗੇ ਸੋਧਾਂ। ਅਗਲੇ ਪਿਛਵਾੜੇ ਦੀ ਗੋਲੀਆਂ ਲੰਘਾ ਦਿੰਦੇ ਆ, ਪੂਰੀਆਂ ਪਾੜ ਦਿੰਦੇ ਆ, ਯਾਦ ਰੱਖਿਓ। ਹੁਣ ਜੇ ਆਪਣੇ ਪਿਓ ਦੇ ਆ, ਕਿਉਂ ਲੁਕੇ ਫਿਰਦੇ ਆ? ਪਾਓ ਤਾਂ ਸੋਸ਼ਲ ਮੀਡੀਆ ਤੇ, ਅਸੀਂ ਐਂ ਤੇ ਐਂ ਆ। ਹੱਦ ਹੋ ਗਈ ਯਾਰ, ਤੁਸੀਂ ਕਾਨੂੰਨ ਨੂੰ ਹੱਥ 'ਚ ਲਈ ਫਿਰਦੇ ਹੋ। ਜਿਹੜਾ ਦੇਖਦਾ ਉੱਠ ਕੇ ਬਦਮਾਸ਼ ਬਣ ਜਾਂਦਾ, ਅਸੀਂ ਐਂ ਆ ਤੇ ਅਸੀਂ ਐਂ ਆ। ਆਖੇ ਜਿਹੜੇ ਭਈਆਂ ਦੀ ਸਪੋਰਟ ਕਰਦੇ ਆ, ਦੇ ਤਾਂ ਸਾਲੇ ਨਾ ਹੋਣ ਤਾਂ, ਹੈਂ, ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ, ਹੈਂ। ਸਾਲਿਓ, ਤੁਸੀਂ ਪੰਜਾਬ ਦੇ ਰਾਖੇ ਬਣ ਗਏ ਤੁਸੀਂ, ਹੈਂ। ਸਾਡੇ ਪੰਜਾਬ ਦੇ ਵਿੱਚ ਕਾਨੂੰਨ ਆ, ਸਾਡੇ ਪੰਜਾਬ ਦੇ ਵਿੱਚ ਸਰਕਾਰ ਆ, ਹੈਂ। ਤੇ ਤੁਸੀਂ ਜਿਹਨੂੰ ਮਰਜ਼ੀ ਚੱਕ ਕੇ, ਚੰਦ ਕੁ ਬੰਦੇ ਹੈਗੇ ਆ ਵੀ ਸਪੋਰਟ ਕਰੀ ਜਾਂਦੇ ਆ। ਕਿਸੇ ਵੀ ਕਾਨੂੰਨ ਦੇ ਵਿੱਚ ਇਹ ਚੀਜ਼ ਨਹੀਂ ਲਿਖੀ ਹੋ ਵੀ ਤੁਸੀਂ ਕਿਸੇ ਵੀ ਗਰੀਬ ਦੀ ਹੱਤਿਆ ਕਰੋ। ਜੇ ਇਹ ਦਮ ਸੀਗਾ ਉਹਦੇ ਜਾ ਕੇ ਘਰ ਜਾ ਕੇ ਗੋਲੀਆਂ ਮਾਰਦੇ ਉਹਦੇ, ਪਤਾ ਲੱਗਦਾ ਵੀ ਫਲਾਨਾ ਬੰਦਾ ਧੋਖੇ ਨਾਲ ਲੈ ਕੇ ਗਏ ਤੁਸੀਂ। ਯਾਰ, ਉਹ ਜੋ ਮਰਜ਼ੀ ਕਰੇ, ਸਾਨੂੰ ਉਹਦੇ ਨਾਲ ਕੀ ਮਤਲਬ ਹੈ? ਤੁਸੀਂ ਨਾ ਦੇਖੋ। ਅੱਜ ਕਿਤੇ ਇੰਡੀਅਨ ਗੌਰਮੈਂਟ ਟਿਕਟੌਕ ਇੱਥੇ ਚਾਲੂ ਕਰ ਦੇ, ਤੁਹਾਨੂੰ ਪਤਾ ਲੱਗ ਜੂ, ਭੁਗਤ ਲਿਓ ਫਿਰ ਜੋ ਕਰਨਾ, ਜੋ ਵਰਲਡ ਦੇ ਵਿੱਚ ਹੋ ਰਿਹਾ।
ਬਹੁਤ ਗਲਤ ਆ, ਬਹੁਤ ਗਲਤ ਆ ਯਾਰ, ਇਦਾਂ ਨਹੀਂ ਹੋਣਾ ਚਾਹੀਦਾ। ਲੋਕ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੇ ਯਾਰ, ਵੀ ਅਸੀਂ ਆ ਜੀ, ਹਾਂ ਜੀ, ਫਲਾਣ ਆ ਧਮਕਾਨ ਹੋ, ਸਾਤੋਂ ਬਗੈਰ ਕੋਈ ਬਹੁਤ ਗਲਤ ਗੱਲ ਹੈ ਇਹ, ਸਮਝਿਆ? ਇਦਾਂ ਹੋਣੀ ਨਹੀਂ ਚਾਹੀਦੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰੋ, ਜਿਹੜੀ ਦੀ ਸਪੋਰਟ ਕਰਦੇ ਆ ਨਾ, ਉਹਨੂੰ ਬਾਈਕਾਟ ਕਰੋ। ਧੀ ਭੈਣ ਕਿਸੇ ਦੀ ਵੀ ਕੁਰਾਹੇ ਪੈ ਸਕਦੀ ਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਅਫਗਾਨਿਸਤਾਨੀ ਕਾਨੂੰਨ ਲਾਗੂ ਕਰੋ ਉੱਥੇ। ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਇਹ ਗੱਲ ਦਾ। ਉਹਦੀ ਰਿਪੋਰਟ ਕਰੋ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ। ਤੁਸੀਂ ਕੌਣ ਹੁੰਦੇ ਹੋ ਕਾਨੂੰਨ ਨੂੰ ਹੱਥ 'ਚ ਲੈਣ ਵਾਲੇ ਪਹਿਲਾਂ?